Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਵਧੀਆ ਹੋ? ਆਸ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ। ਹੋਰ ਦੇਸ਼ ਵਿਦੇਸ਼ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਅੱਜ ਹੈਗੀ ਤਰੀਕ ਚਾਰ, ਚਾਰ ਹੈ ਮੇਰਾ ਖਿਆਲ, ਚਾਰ ਹੀ ਹੋਣੀ ਆ। ਤਾਂ ਦੁਪਹਿਰ ਦਾ ਟਾਈਮ ਹੋ ਗਿਆ ਢਾਈ, ਪੌਣੇ ਤਿੰਨ ਦਾ ਟਾਈਮ ਹੋ ਗਿਆ ਆ। ਤੇ ਸਵੇਰੇ ਸਵੇਰੇ ਮੈਂ ਗਈ ਸੀ ਡਾਕਟਰ ਸਾਹਿਬ ਨਾਲ ਖੂਹ 'ਤੇ, ਤਾਂ ਮੈਂ ਵੈਸੇ ਘੁੰਮਣ ਗਈ ਸੀਗੀ ਤੇ ਮੈਨੂੰ ਲੱਗੇ ਵਧੀਆ ਮੂੰਗਰੇ। ਆ ਦੇਖੋ ਮੂੰਗਰੇ ਕਿੰਨੇ ਸੋਹਣੇ। ਮੈਂ ਕਿਹਾ ਚਲੋ ਨਵੇਂ ਕਰ ਲਈਏ ਮੂੰਗਰੇ, ਹਨਾ। ਕਈ ਇਹਨੂੰ ਮੂੰਗਰੇ ਕਹਿੰਦੇ ਆ, ਕਈ ਸੂੰਗਰੇ ਕਹਿੰਦੇ ਆ, ਜਾਣੀ ਕਈ ਨਾਂ ਆ, ਆਪ ਆਪਣੇ ਇਲਾਕੇ ਦੀ ਭਾਸ਼ਾ ਦੀ ਬੋਲੀ ਹੁੰਦੀ ਆ, ਭਾਸ਼ਾ ਹੁੰਦੀ ਆ। ਦੇਖੋ ਇਹ ਮੂੰਗਰੇ ਜੜ ਜੜ ਸਣੇ ਮੈਂ ਲੈਣ ਦੇ ਜਾ ਕੇ ਪੱਟ ਕੇ ਉੱਥੋਂ, ਤੇ ਮੈਂ ਕਿਹਾ ਚਲੋ ਜਿਹੜੇ ਮਤਲਬ ਹੋ ਗਏ ਜੜਾਂ ਬਾਅਦ ਚੋਂ ਬਚੂ ਉਹ ਆਪਣੀ ਮੱਝ ਨੂੰ ਪਾ ਦਾਂਗੇ, ਉਹ ਖਾ ਲਊਗੀ, ਹਨਾ। ਤੇ ਫਿਰ ਮੈਂ ਆਲੂ ਕੱਟ ਕੇ, ਪਿਆਜ਼, ਸਾਰਾ ਕੁਛ ਮਟੀਰੀਅਲ ਹੁਣ ਕੱਟ ਵੱਢ ਕੇ ਤਿਆਰ ਕਰਕੇ, ਤਾਂ ਫਿਰ ਇਹ 'ਤੇ ਵੀ ਬਹੁਤ ਮਿਹਨਤ ਲੱਗਦੀ ਹੈ। ਇਕੱਲੇ ਇਕੱਲੇ ਨੂੰ ਇਹਨੂੰ ਆਪਾਂ ਕੱਟਣਾ ਤੇ ਮੂੰਗਰਿਆਂ ਦੀ ਸਬਜ਼ੀ ਨੂੰ। ਹੁਣ ਮੂਲੀਆਂ ਦੀ ਹੋ ਗਈ ਰੁੱਤ ਖਤਮ ਤੇ ਹੁਣ ਮੂੰਗਰਿਆਂ ਦੀ ਆ। ਤੇ ਵੈਸੇ ਸਲਾਦ ਨੂੰ ਤਾਂ ਮਿਲ ਜਾਂਦੀਆਂ ਸ਼ਹਿਰੋਂ ਮੂਲੀਆਂ, ਤਾਂ ਬਸ ਘਰਾਂ 'ਚ ਖਤਮ ਹੋ ਗਈਆਂ ਤੇ ਹੁਣ ਮੂੰਗਰੇ ਬਣ ਗਿਆ। ਚਲੋ ਜੀ ਠੀਕ ਹੈ, ਮੈਂ ਹੁਣ ਨਾ ਸਾਰਾ ਸਮਾਨ ਤਿਆਰ ਕਰ ਲਵਾਂ, ਆਲੂ ਵੀ ਕੱਟ ਲਾਂ, ਸਾਰਾ ਕੁਛ ਜੋ ਵੀ ਇਹ 'ਚ ਪੈਂਦਾ ਹੈ ਨਾ, ਤਿਆਰ ਕਰਕੇ ਰੱਖ ਲਵਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ ਵੀ ਕਿੱਦਾਂ ਟੇਸਟੀ ਬਣਦੀ ਆ। ਬਲੌਗ ਦੇ ਨਾਲ ਐਂਡ ਨਾਲ ਬਣੇ ਐਂਡ ਤੱਕ ਬਣੇ ਰਹੋ। ਤੇ ਚਲੋ ਜੀ ਮੈਂ ਠੀਕ ਇਹਨੂੰ ਕਰ ਲਵਾਂ, ਸਵਾਰ ਲਵਾਂ। ਤਾਂ ਅੱਜ ਬਣਾਉਂਦੇ ਹਾਂ ਮੂੰਗਰਿਆਂ ਦੀ ਸਬਜ਼ੀ, ਬਹੁਤ ਵਧੀਆ ਬਣਦੀ ਮੂੰਗਰਿਆਂ ਦੀ ਸਬਜ਼ੀ ਇਹ। ਤੇ ਦੇਖੋ ਕੱਲਾ ਕੱਲਾ ਇੱਕ ਇਹਨੂੰ ਛਾਣਨਾ ਹੈ, ਇਹ ਕਰਨਾ ਆ। ਤੇ ਵੈਸੇ ਪੱਕੇ ਨਹੀਂ ਹੈਗਾ, ਸਾਰੇ ਲੈ ਰਹੀ ਆ ਇਹ। ਤੇ ਆ ਦੇਖੋ ਟਾਹਣੀਆਂ ਦੇਖੋ ਕਿੰਨੀ ਕਿੱਦਾਂ ਦੀਆਂ ਇਹਦੀਆਂ, ਇੱਕਦਮ ਸਹੀ ਆ। ਪੱਕੇ ਜਿਹੜੇ ਹੁੰਦੇ ਉਹਨਾਂ ਦੀ ਵਧੀਆ ਨਹੀਂ ਸਬਜ਼ੀ ਬਣਦੀ, ਜਿਹੜੇ ਹੁੰਦੇ ਆ ਲਹਿਰੇ ਹੁੰਦੇ ਆ ਤਾਂ ਉਹ ਇੱਕਦਮ ਵਧੀਆ ਬਣਦੇ ਆ। ਤੇ ਆ ਦੇਖੋ ਕਈ ਵੈਸੇ ਤਾਂ ਖੜੇ ਆ, ਖੜੇ ਬੂਟੇ ਤੋੜ ਲਿਆਉਂਦੇ ਆ, ਪਰ ਨਹੀਂ, ਮੈਂ ਇੱਦਾਂ ਹੀ ਮੁਰਸ਼ ਕੇ ਲੈਂਦੀ ਆ। ਹੁਣ ਇਹਨੂੰ ਸਵਾਰ ਕੇ ਬਣਾਉਣੀ ਆ ਤੇ ਠੀਕ ਠਾਕ। ਹਾਂਜੀ, ਮੂੰਗਰੇ ਬਣਾਉਣ ਦੀ ਰੈਸਪੀ ਮੈਂ ਤਿਆਰ ਕਰ ਲਈ ਆ। ਦੇਖੋ ਆ ਮੂੰਗਰੇ ਕੱਟ ਲਏ ਵਿੱਚ ਇਹਦੇ ਹਰੇ ਹਰੇ ਕਿੰਨੇ ਸੋਹਣੇ ਲੱਗਣ ਡੇ ਆ। ਤੇ ਤਿੰਨ ਮੈਂ ਆਲੂ ਲੈ ਲਏ ਆ ਨੋਰਮਲ ਜਿਹੇ, ਤੇ ਦੋ ਪਿਆਜ਼, ਟਮਾਟਰ ਤੇ ਦੋ ਤਿੰਨ ਲਸਣ ਦੀਆਂ ਕਲੀਆਂ ਤੇ ਅਦਰਕ। ਇਹ ਮਤਲਬ ਸਾਰਾ ਪੇਸਟ ਮੈਂ ਨਾ ਬਣਾਉਂਗੀ ਮਸ਼ੀਨ ਦੇ ਨਾਲ, ਤਾਂ ਕਈ ਮਤਲਬ ਕੱਟ ਲੈਂਦੇ ਆ ਗ੍ਰਾਈਂਡਰ ਨਾਲ, ਗ੍ਰਾਈਂਡ ਕਰੂੰਗੀ ਇਹਨੂੰ ਮੈਂ ਤੇ ਕਈ ਕੱਟ ਕੇ ਤੜਕਾ ਲਾ। ਅੱਜ ਮੈਂ ਨਵੇਂ ਤਰੀਕੇ ਨਾਲ ਮੂੰਗਰਿਆਂ ਦੀ ਸਬਜ਼ੀ ਬਣਾਉਂਗੀ ਤੇ ਬਹੁਤ ਟੇਸਟੀ ਲੱਗਦੀ ਆ। ਤੁਸੀਂ ਬਸ ਬਣੇ ਰਹੋ ਬਲੌਗ ਦੇ ਨਾਲ। ਤੇ ਹੁਣ ਮੈਂ ਮਸ਼ੀਨ 'ਤੇ ਅੱਜ ਗ੍ਰਾਈਂਡ ਕਰੂੰਗੀ ਸਾਰਾ ਸਮਾਨ ਤੇ ਫਿਰ ਲਾਉਂਦੇ ਹਾਂ ਤੜਕਾ। ਤੇ ਹੁਣ ਇਹਨੂੰ ਗ੍ਰਾਈਂਡ ਕਰਕੇ ਰੱਖ ਲਵਾਂ।
ਤੇ ਇਹਦੇ ਵਿੱਚ ਮੈਂ ਇੱਦਾਂ ਗ੍ਰਾਈਂਡ ਕਰ ਲੈਣਾ। ਤੇ ਦੇਖੋ, ਗ੍ਰਾਈਂਡ ਮੈਂ ਹੁਣ ਕਰਨ ਲੱਗੀ ਆ ਤੇ ਫਿਰ ਤੜਕਾ ਲਾਉਂਦੇ ਆ ਤਿਆਰ। ਹਾਂਜੀ, ਪੇਸਟ ਮੈਂ ਹੁਣ ਤਿਆਰ ਕਰਕੇ ਰੱਖ ਲਿਆ। ਦੇਖੋ, ਸਾਰਾ ਕੁਝ ਮਿਕਸ ਸੀ ਇਹਦੇ, ਪਿਆਜ਼ ਉਹ ਸੋ। ਤੇ ਕੜਾਹੀ ਵੀ ਮੈਂ ਹੁਣ ਗਰਮ ਮੇਰੀ ਹੋ ਗਈ ਆ ਤੇ ਥੋੜਾ ਜਿਹਾ ਪਾਣੀ ਸੁਕਾਉਣਾ ਸੀਗਾ ਤੇ ਪਾਣੀ ਸੁੱਕ ਗਿਆ। ਤਾਂ ਹੁਣ ਕੜਾਹੀ 'ਚ ਪਾ ਲੈਣਾ ਤੇਲ। ਤੇਲ ਥੋੜਾ ਵੱਧ ਹੀ ਪਾਵਾਂਗੇ ਕਿ ਸੁੱਕੀ ਸਬਜ਼ੀ ਆ ਜਿੱਦਾਂ। ਤੇ ਹੁਣ ਤੇਲ ਐਂ ਜਦੋਂ ਨਾ ਪੱਕੂਗਾ ਤੇ ਫੇਰ ਹੀ ਆਪਾਂ ਤੜਕਾ ਪਾਉਣਾ ਵਿੱਚ ਇਹਦੇ। ਤੇ ਤੇਲ ਮੈਂ ਵਿੱਚ ਪਾ ਦਿੱਤਾ ਇਹਦੇ। ਤੇਲ ਪੱਕ ਜੂਗਾ ਤਾਂ ਫਿਰ ਤੜਕਾ ਪਾਉਂਦੇ ਆ। ਥੋੜ੍ਹਾ ਟਾਈਮ ਲੱਗੂਗਾ ਤੇਲ ਪੱਕਣ ਨੂੰ। ਉਹ ਸਾਰਾ ਮੇਰਾ ਸਮਾਨ ਐਨ ਰੈਡੀ ਆ। ਦੇਖੋ, ਹਾਂਜੀ, ਤੇਲ ਮੇਰਾ ਪੱਕ ਚੁੱਕਾ ਤੇ ਸਮੈਲ ਥੋੜੀ, ਤੇ ਤੇਲ ਪੱਕ ਗਿਆ। ਤੇ ਥੋੜਾ ਮੈਂ ਇਹਦੇ ਵਿੱਚ ਪਾਉਂਗੀ ਚਮਚਾ ਕੁ ਜੀਰੇ ਦਾ। ਤੇਲ ਐਨ ਪੱਕ ਚੁੱਕਾ ਹੈ ਤੇ ਆ ਦੇਖੋ, ਚਮਚਾ ਮੈਂ ਪਾਉਂਗੀ ਜੀਰੇ ਦਾ। ਜੀਰਾ ਆਪਣਾ ਬਸ ਭੁੱਜਣ ਵਾਲਾ ਹੀ ਆ, ਭੁੱਜ ਜਾਣਾ ਆ। ਤੇ ਬਾਕੀ ਜਿਹੜਾ ਬਣਿਆ ਪੇਸਟ, ਜੀਰਾ ਭੁੱਜ ਚੁੱਕਾ ਤਾਂ ਆ ਬਣਾਇਆ ਜਿਹੜਾ ਪੇਸਟ, ਇਹ ਪਾਤਾ ਮੈਂ। ਤੇ ਇੱਦਾਂ ਇਹਨੂੰ ਭੁੰਨ ਲੈਣਾ ਆ। ਇਹ ਸਬਜ਼ੀ ਇੱਕ ਨਵੇਂ ਤਰੀਕੇ ਨਾਲ ਬਣਾਉਣ ਲੱਗੀ ਆ ਤੇ ਇਹ ਤਰੀਕੇ ਨਾਲ ਬਹੁਤ ਟੇਸਟੀ ਸਬਜ਼ੀ ਬਣਦੀ ਆ। ਪੇਸਟ ਆਪਾਂ ਵੈਸੇ ਜਿਹੜੀ ਮਤਲਬ ਤਰੀ ਵਾਲੀ ਸਬਜ਼ੀ ਹੁੰਦੀ ਹੈ ਉਹਦਾ ਬਣਾਉਂਦੇ ਹੁੰਦੇ ਆ, ਪਰ ਮੈਂ ਸੁੱਕੀ ਸਬਜ਼ੀ ਪੇਸਟ ਬਣਾਤਾ ਹੈ ਤੇ ਬਹੁਤ ਟੇਸਟੀ ਬਣਦੀ ਆ। ਤੁਸੀਂ ਵੀ ਇੱਦਾਂ ਬਣਾ ਕੇ ਖਾਇਆ ਕਰੋ। ਤੇ ਵਿੱਚ ਹੁਣ ਮੈਂ ਲੂਣ, ਮਸਾਲਾ, ਮੈਂ ਸਾਰਾ ਕੁਛ ਪਾ ਦੂੰਗੀ ਇਹਦੇ, ਹੈ ਨਾ। ਤੇ ਤੜਕਾ ਥੋੜ੍ਹਾ ਭੁੱਜਣ ਲਈ ਰੱਖ ਦੂੰਗੀ ਤੇ ਆਪਣਾ ਇੱਕ ਤੜਕਾ ਸੋਹਣਾ ਜਿਹਾ ਹੋ ਜਾਵੇ। ਲਓ ਜੀ, ਇੱਕ ਚਮਚਾ ਮੈਂ ਹਲਦੀ ਦਾ ਪਾਤਾ, ਇੱਕ ਚਮਚਾ ਮੈਂ ਪਾਤਾ ਲੂਣ ਦਾ, ਇੱਕ ਲਾਲ ਮਿਰਚ ਦਾ ਪਾਤਾ।
ਇੱਕ ਮਸਾਲੇ ਦਾ ਪਾਤਾ, ਮਸਾਲਾ ਥੋੜ੍ਹੇ ਹੋਰ ਪਾ ਦਿੰਦੇ ਆ, ਥੋੜ੍ਹਾ ਟੇਸਟ ਇਹਦਾ ਹੋ ਜਾਊਗਾ। ਤੇ ਮਸਾਲਾ ਹੁਣ ਇੱਦਾਂ ਭੁੱਜਣਾ ਥੋੜ੍ਹਾ ਮਿੰਟ ਰੱਖ ਦੇਣਾ ਹੈ। ਥੋੜ੍ਹਾ ਜਿਹਾ ਵਿੱਚ ਥੋੜ੍ਹਾ ਵਿੱਚ ਪਾਣੀ ਪਾ ਦੇਣਾ ਇਹਦੇ, ਮਸਾਲਾ ਕੜਾਈ ਦੇ ਨਾਲ ਨਾਲ ਨਾ ਲੱਗੇ। ਤੇ ਥੋੜ੍ਹਾ ਪੱਕਣ ਨੂੰ ਛੱਡ ਦੇਣਾ ਇਹਨੂੰ। ਤੇ ਆ ਮੈਂ ਹੈ ਨਾ ਮੂੰਗਰੇ ਭਿਉਂ ਕੇ ਰੱਖ ਲਿਆ, ਇਹ ਬਾਅਦ ਚੋਂ ਮਤਲਬ ਪਾਉਣੇ ਆ। ਹਾਂਜੀ, ਮਸਾਲਾ ਮੇਰਾ ਭੁੱਜ ਗਿਆ ਤੇ ਮੈਂ ਇਹਦੇ ਵਿੱਚ ਹੁਣ ਮੂੰਗਰੇ ਪਾ ਦੇਣੇ ਆ ਤੇ ਸਿਮ ਤੇ ਇਹਨੂੰ ਪਕਾਉਣਾ ਆ। ਤੇ ਵੈਸੇ ਹੈਗੇ ਤਾਂ ਲੈ ਰਹੀ ਆ, ਜੇ ਕੋਈ ਮਾੜਾ ਮੋਟਾ ਵੀ ਹੋਊਗਾ ਪੱਕਾ ਤੇ ਸੋਹਣਾ ਪੱਕ ਜੂਗਾ, ਕੱਚਾ ਕੋਈ ਨਾ ਰਹੂਗਾ। ਤੇ ਥੋੜ੍ਹਾ ਸੇਕ ਲਵਾ ਕੇ ਇਹਨੂੰ ਫਿਰ ਬਾਅਦ ਚ ਪਾਵਾਂਗੇ ਆਲੂ। ਲਓ ਜੀ, ਮੈਂ ਹੁਣ ਮੂੰਗਰੇ ਪਾ ਦਿੱਤੇ ਆ ਕੜਾਹੀ 'ਚ ਤੇ ਇਹ ਥੋੜ੍ਹਾ ਜਿਹਾ ਮਿਕਸ ਕਰ ਦੇਣਾ ਇਹਨੂੰ। ਤੇ ਬਹੁਤ ਟੇਸਟੀ ਬਣਨੇ ਆ, ਸਮੈਲ ਬਹੁਤ ਸੋਹਣੀ ਆਉਣ ਡਈ ਆ। ਥੋੜ੍ਹਾ ਸੇਕ ਲਵਾਉਣ ਲਈ ਰੱਖੂੰਗੀ ਮੈਂ ਹੁਣ, ਢੱਕਣ ਦੇ ਦੇਣਾ ਉੱਪਰ ਇਹਦੇ। ਲਓ ਜੀ, ਹੁਣ ਅੱਟ ਕੇ ਆਲੂ। ਹਾਂਜੀ, ਮੂੰਗਰੇ ਪਾਏ ਸੀਗੇ, ਉਹਨਾਂ ਨੂੰ ਲੱਗ ਗਿਆ ਸੇਕ ਤੇ ਅੱਧੇ ਕੁ ਬਣ ਗਏ ਆ ਤੇ ਅੱਧੇ ਹੁਣ ਵਿੱਚ ਦੇਖੋ ਆਲੂ ਆ, ਇਹ ਮੈਂ ਆਲੂ ਪਾਉਂਗੀ ਤੇ ਇਕੱਠੇ ਪੱਕਣ ਦੇਵਾਂਗੇ ਹੁਣ। ਤੇ ਸਿਮ ਤੇ ਰੱਖ ਦੇਣੀ ਆ ਸਬਜ਼ੀ ਤਾਂ ਬਣੀ। ਹਾਂਜੀ, ਆਲੂ ਮੂੰਗਰਿਆਂ ਦੀ ਸਬਜ਼ੀ ਮੇਰੀ ਬਣ ਕੇ ਹੋ ਗਈ ਤਿਆਰ। ਤੇ ਆ ਦੇਖੋ ਕਿੰਨੀ ਸੋਹਣੀ ਲੱਗਣ ਡਈ ਆ। ਤੇ ਇਹਦੇ ਵਿੱਚ ਹੁਣ ਆ ਕੱਟ ਕੇ ਰੱਖਿਆ ਸੀ ਮੈਂ ਧਨੀਆ, ਧਨੀਆ ਪਾ ਦੇਣਾ ਆ। ਪਾਣੀ ਬਿਲਕੁਲ ਸੁੱਕ ਗਿਆ, ਪਾਣੀ ਹੈ ਨਹੀਂ ਵਿੱਚ ਇਹਦੇ। ਦੇਖੋ, ਜਿਹੜਾ ਆਪਣਾ ਖਾਣ ਪੀਣ ਹੁੰਦਾ ਆ, ਖਾਣ ਪੀਣ ਵਧੀਆ ਤਾਂ ਹੋਣਾ ਚਾਹੀਦਾ, ਦੇਖਣ ਨੂੰ ਚੰਗੀ ਲੱਗੀ ਸਬਜ਼ੀ ਤੇ ਖਾਣ ਨੂੰ ਤਾਂ ਉਨੀ ਵਧੀਆ ਲੱਗੂਗੀ। ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਐਨ, ਆਲੂ ਵੀ ਪੱਕ ਗਏ ਆ, ਬਹੁਤ ਟੇਸਟੀ ਬਣੀ ਆ, ਦੇਖਣ ਨੂੰ ਵਧੀਆ ਲੱਗਦੀ ਆ।
ਤੇ ਦੇਖੋ, ਜਿਹੜੇ ਘਰਾਂ 'ਚ ਆਪਾਂ ਦਾਲ ਸਬਜ਼ੀ ਬਣਾਉਂਦੇ ਆ ਨਾ, ਬਣਦੀ ਵੈਸੇ ਵਧੀਆ, ਤੇ ਲੰਗਰਾਂ 'ਚ ਤਾਂ ਉਹ ਤੋਂ ਵਧੀਆ ਹੁੰਦੀ ਆ, ਕਿ ਗੁਰਬਾਣੀ ਪੜ੍ਹੀ ਹੁੰਦੀ ਵਿੱਚ ਉਹਦੇ। ਤੇ ਆਪਾਂ ਘਰ ਦਾਲ ਬਣਾਉਂਦੇ ਹਾਂ, ਦਾਲ ਕਿੱਦਾਂ ਦੀ ਬਣੀ ਆ, ਤੇ ਜੋ ਉਹੀ ਆਪਾਂ ਦਾਲ ਗੁਰਦੁਆਰਾ ਸਾਹਿਬ ਖਾਂਦੇ ਆ, ਉਹੀ ਆਪਾਂ ਦਾਲ ਕਿੰਨੀ ਵਧੀਆ ਲੱਗਦੀ ਆ। ਤੇ ਗੈਸ ਮੈਂ ਕਰਤਾ ਬੰਦ, ਤੇ ਬਣ ਗਈ ਮੇਰੀ ਸਬਜ਼ੀ, ਹੋ ਗਈ ਤਿਆਰ। ਜੇ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ। ਸਾਡੇ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।